ਸਰ, ਪੁਲਿਸ ਪ੍ਰਸ਼ਾਸਨ ਮਾਰਨਿੰਗ ਤੋਂ ਮੌਜੂਦ ਆ। ਸਾਡੀ ਇਹਨਾਂ ਨਾਲ ਗੱਲਬਾਤ ਚੱਲਦੀ ਸੀ ਕਿ ਤੁਸੀਂ ਜੇ ਕੋਈ ਐਜੀਟੇਸ਼ਨ ਕਰਨੀ ਹੈ, ਇਹਨੂੰ ਪੀਸਫੁਲੀ ਕਰ ਲਓ, ਬਟ ਇਹਨਾਂ ਨੇ ਫਿਰ ਗੇਟ ਨੂੰ ਲੌਕ ਲਾਣੇ ਸ਼ੁਰੂ ਕਰਤੇ, ਬੱਸਸ ਲਾਣੀਆਂ ਸ਼ੁਰੂ ਕਰਤੀਆਂ। ਉਦੋਂ ਬਾਅਦ ਫਿਰ ਇਹ ਪੈਟਰੋਲ ਦੀਆਂ ਬੋਟਲਸ ਲੈ ਕੇ ਆ ਗਏ ਔਰ ਉਦੋਂ ਬਾਅਦ ਫਿਰ ਭੜਕਾਊ ਭਾਸ਼ਣ ਚੱਲ ਗਏ। ਮੈਂ ਵੀ ਇੱਥੇ ਸੀਗਾ, ਨਾਲ ਮੇਰੀ ਡਿਊਟੀ ਮੈਜਿਸਟ੍ਰੇਟ ਸੀ। ਅਸੀਂ ਉਹਨਾਂ ਨੂੰ ਬਾਰ-ਬਾਰ ਸਮਝਾਇਆ ਵੀ ਕਾਨੂੰਨ ਨੂੰ ਹੱਥ 'ਚ ਨਾ ਲਓ ਔਰ ਹਰ ਚੀਜ਼ ਦਾ ਜਿਹੜਾ ਹੱਲ ਹੈ ਗੱਲਬਾਤ ਕਰਕੇ ਜਾਂ ਕਿਸੇ ਤਰੀਕੇ ਨਾਲ ਹੋ ਜਾਂਦਾ ਜਾਂ ਪੀਸਫੁਲ ਆਪਣਾ ਕਰ, ਬਟ ਇਹਨਾਂ ਨੇ ਜਿਹੜੀ ਹੈ ਵਾਇਲੈਂਸ ਧਰਨੇ ਦੇ ਵਿੱਚ ਜਿਹੜੀ ਹੈ ਉਹ ਇੰਟਰੋਡਿਊਸ ਕਰਨੀ ਸ਼ੁਰੂ ਕਰਤੀ। ਜਦੋਂ ਅਸੀਂ ਦੁਬਾਰਾ ਇਹਨਾਂ ਨਾਲ ਗੱਲ ਕਰਨ ਆਏ ਤੀਜੀ ਚੌਥੀ ਵਾਰੀ, ਤਾਂ ਆਪਾਂ ਦੇਖਿਆ ਵੀ ਇਹਨਾਂ ਨੇ ਜਿਹੜੀ ਬੱਸ ਹੈ ਉਹ ਸਟਾਰਟ ਕਰਕੇ ਗੇਟ ਵੱਲ ਨੂੰ ਸਿੱਧੀ ਕਰਤੀ। ਤਾਂ ਉਦੋਂ ਬਾਅਦ ਫਿਰ according to proper S O P, duty magistrate ਤੋਂ ਪਰਮਿਸ਼ਨਸ ਲੈ ਕੇ ਫਿਰ ਅਸੀਂ ਫੋਰਸ ਨੂੰ ਯੂਜ਼ ਕੀਤਾ ਔਰ ਉਹਨਾਂ ਨੂੰ ਸੇਫਲੀ ਡਿਟੇਨ ਕੀਤਾ। ਉਸ ਡਿਟੈਂਸ਼ਨ 'ਚ ਦੋਵੇਂ ਧਿਰਾਂ ਨੂੰ, ਉਹਨਾਂ ਨੂੰ ਵੀ ਔਰ ਸਾਡੇ ਵਾਲੇ ਪਾਸੇ ਵੀ ਖਿੱਚਾ ਧੂਹੀ 'ਚ ਇੰਜਰੀਜ਼ ਆਈਆਂ ਨੇ। ਔਰ ਮੈਂ ਇਹ ਕਹਾਂਗਾ, ਐਸ ਪਰ ਲਾਅ ਜੋ ਕਿਸੇ ਨੇ ਵਾਇਲੈਂਸ ਕੀਤੀ ਹੈ, ਉਹਦੇ ਜਿਹੜੀ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਏਗੀ ਔਰ ਜਿਹੜੀ ਅਮਨ ਅਮਾਨ ਤੇ ਸ਼ਾਂਤੀ ਹੈ ਉਹਦਾ ਧਿਆਨ ਰੱਖਿਆ ਜਾਏਗਾ। ਸਰ, ਹਾਲੇ ਮੈਂ ਪੂਰੀ ਗਿਣਤੀ ਤਾਂ ਨਹੀਂ ਕੀਤੀ, ਬਟ ਮੈਨੂੰ ਲੱਗਦਾ ਕਿ ਚਾਲੀ ਤੋਂ ਪੰਜਾਹ ਬੰਦੇ ਇਹਨਾਂ ਦੇ ਮੋਟੇ-ਮੋਟੇ ਅਰੈਸਟ ਜਿਹੜੇ ਨੇ ਰਾਉਂਡ ਅਪ। ਸਰ, ਨਹੀਂ ਨਹੀਂ ਸਰ, ਜ਼ਖਮੀ ਸਰ ਉਧਰ ਤਾਂ ਆਪਾਂ ਦੇਖਿਆ ਹੀ ਹੈ ਸਰ ਕਿ, ਬਟ ਇੱਧਰ ਸਾਡੇ ਵਾਲੇ ਪਾਸੇ ਵੀ ਕਈ ਮੁਲਾਜ਼ਮ। ਨਹੀਂ ਸਰ, ਕਿਸੇ ਨੇ ਪੈਟਰੋਲ ਨਹੀਂ ਪਾਇਆ। ਅਸੀਂ ਬਕਾਇਦਾ ਈਅਰ ਮਾਰਕ ਕਰਕੇ ਰੱਖਿਆ ਸੀ। ਸਾਡੇ ਵਾਸਤੇ ਇੱਕ ਇੱਕ ਇਨਸਾਨੀ ਜਾਨ ਬੜੀ ਕੀਮਤੀ ਹੈ ਔਰ ਇਹ ਜਿਹੜਾ ਐਕਸ਼ਨ ਲੈਣਾ ਵੀ ਤਾਂ ਹੀ ਪਿਆ ਕਿਉਂਕਿ ਜਿਹੜਾ ਇਹਨਾਂ ਤੋਂ ਐਜੀਟੇਸ਼ਨ ਸੀਗਾ ਉਹ ਬਹੁਤ ਜ਼ਿਆਦਾ ਮਤਲਬ ਡੇਂਜਰਸ ਔਰ ਗਰਮ ਖਿਆਲ ਵਾਲੇ ਪਾਸੇ ਨੂੰ ਜਾ ਰਿਹਾ ਸੀਗਾ। ਜੇ ਕੋਈ ਬੱਚਾ ਜਾਂ ਹੋਰ ਇਸ ਪ੍ਰਵੋਕ ਭਾਸ਼ਣ ਤੋਂ ਬਾਅਦ ਆਪਦੇ ਆਪ ਤੇ ਅੱਗ ਲਾ ਲੈਂਦਾ ਜਾਂ ਕਿਸੇ ਬੱਸ ਤੇ ਅੱਗ ਲਾ ਦਿੰਦਾ, ਤੇ ਜਾਂ ਜਿਵੇਂ ਬੱਸ ਉੱਤੇ ਚੜ੍ਹਾਈ ਸੀ ਤੇ ਰੇਸ ਦੇ ਰਹੇ ਸੀ, ਕੁਦਰਤੀ ਕਲੱਚ ਛੱਡ ਦਿੰਦਾ, ਤਾਂ ਅੱਗੇ ਜਿੰਨੇ ਮੁਲਾਜ਼ਮ ਸੀ ਉਹ ਵੀ ਥੱਲੇ ਆ ਜਾਂਦੇ। ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਰਾਉਂਡ ਅਪ ਕੀਤਾ।